ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ, ਜਿਸ ਪਿੰਡ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਪਹੁੰਚੇ ਹਾਂ। ਵੀਰ ਕੋਮਲ ਦੇ ਘਰ ਆਏ ਤੇ ਵੀਰ ਸਰਮੁੱਖ ਸਿੰਘ ਹੋਣਾ ਤੋਂ ਪੂਰੀ ਆਪਾਂ ਡਿਟੇਲ ਲਵਾਂਗੇ ਹਰ ਵਾਰ ਦੀ ਤਰ੍ਹਾਂ। ਸਰਹਾਲੀ ਤੋਂ ਸਿਰਫ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਠੱਠੀਆਂ ਮੰਤਾਂ, ਦਰਗਾਹਪੁਰ, ਜੱਲੇ ਜੱਲੇਵਾਲ, ਇਧਰਲੇ ਪਾਸੇ ਸਰਹਾਲੀ ਮੰਡ, ਪਿੰਡ ਬਿਲਕੁਲ ਲਾਗੇ ਲਾਗੇ ਆ। ਤੇ ਮਾਲ ਵੀਰ ਹੁਣੀ ਲੈ ਕੇ ਆਉਂਦੇ ਆ, ਬਿਲਕੁਲ ਛੋਟੇ ਛੋਟੇ ਮੁੱਲ ਹੁੰਦੇ ਆ, ਜਾਇਜ਼ ਰੇਟਾਂ ਤੇ ਪਸ਼ੂ ਤੁਹਾਨੂੰ ਮਿਲ ਜਾਂਦਾ। ਜਿਹੜੇ ਮੇਰੇ ਫਾਰਮਰ ਭਰਾ ਨੇ ਚਲੋ ਪੈਸੇ ਥੋੜੇ ਲਾਉਣੇ ਆ, ਪਸ਼ੂ ਸਾਫ ਸੁਥਰਾ ਲੱਭ ਰਹੇ ਹੋ ਤੇ ਜਰੂਰ ਖਰੀਦੀ ਕਰਿਆ ਕਰੋ। ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਦੋ ਗੱਬਣ ਵੈੜਾਂ ਦਿਖਾਉਣੀਆਂ ਤੁਹਾਨੂੰ। ਤਰੀਕ ਅੱਜ ਨੋਟ ਕਰ ਲਓ ਗਿਆਰਾਂ ਜਨਵਰੀ, ਕੱਲ ਬਾਰਾਂ ਜਨਵਰੀ ਨੂੰ ਆਪਾਂ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਸੋ ਗੱਬਣ ਪਸ਼ੂ ਆ, ਇੱਥੇ ਆਣ ਕੇ ਤਿੱਪ ਕੇ ਤਸੱਲੀ ਕਰਕੇ ਲੈ ਜਿਓ। ਸਭ ਤੋਂ ਪਹਿਲਾਂ ਸਰਮੁੱਖ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਕਹਿ ਵੀਰੇ?
ਕਿਰਪਾ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ। ਹੋਰ ਸੁਣਾਓ, ਠੀਕ ਠਾਕ ਜੀ?
ਚਲੋ ਸ਼ੁਕਰ ਮਾਲਕ ਦਾ, ਬੜੇ ਵਧੀਆ।
ਬੜੇ ਠੰਡ ਠੰਡ ਤੋਂ
ਹਾਂ, ਠੰਡ ਬੜੀ, ਹੁਣ ਬਚਣਾ ਪੈਣਾ, ਬਚੀਦਾ ਤਾਂ ਬਥੇਰਾ, ਹੁਣ ਬਚਿਆ ਨਹੀਂ ਜਾਂਦਾ।
ਹੋਰ ਵਧੀਆ। ਹਾਂਜੀ ਹਾਂਜੀ, ਚਲੋ ਕੋਈ ਨਹੀਂ ਕੋਈ ਨਹੀਂ, ਕੰਮ ਕਰ ਦਿੰਦੇ ਆ, ਕੰਮ ਵੀ ਨਾਲ ਜ਼ਰੂਰੀ ਆ, ਠੰਡ ਤੇ ਹੈਗੀ ਹੈਗੀ ਆ।
ਹਾਂ, ਬਾਕੀ ਲੋਹੜੀ ਦੀਆਂ ਤੇ ਮਾਘੀ ਦੀਆਂ ਸੀਗਾ ਜੀ ਸਾਰੇ ਆਪਣੇ ਦੇਸ਼ ਵਾਸੀਆਂ ਨੂੰ, ਸਾਰੇ ਆਪਣੇ ਭੈਣ ਭਰਾਵਾਂ ਨੂੰ, ਦੇਸ਼ ਵਿੱਚ ਬੈਠਿਆਂ ਨੂੰ, ਵਿਦੇਸ਼ ਵਿੱਚ ਬੈਠਿਆਂ ਨੂੰ, ਬਾਈ ਸਰਮੁੱਖ ਸਿੰਘ ਹੋਣਾ ਦੇ ਫਾਰਮ ਵੱਲੋਂ, ਠੀਕ ਆ ਜੀ।
ਹਾਂਜੀ, ਸਾਰਿਆਂ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ।
ਤੇ ਕਿਉਂਕਿ ਵਪਾਰ ਦਾ ਕੰਮ ਵੀਰੋ ਨਹੀਂ ਕਰਦੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਲੋਹੜੀ ਦੀਆਂ।
ਹਾਂਜੀ
ਤੇ ਮਾਲਕ ਇਹ ਬਿਲਕੁਲ ਲੋਹੜੀ ਜਿਹੜੀ ਆ ਸਾਰੇ ਭਰਾਵਾਂ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਸਰਮੁੱਖ, ਅੱਜ ਜਿਹੜੀਆਂ ਦੋ ਵਹਿੜਾਂ ਦਿਖਾਉਣੀਆਂ ਨੇ ਵੀਰੇ, ਇੱਕ ਆਪਣੇ ਕੋਲ ਆਹ ਵੱਡੀ ਵਹਿੜ ਆ ਜੀ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਜਿਵੇਂ ਇੱਕ ਫਾਰਮ ਵਾਲੀ ਵੱਡੀਆਂ ਵਹਿੜਾਂ ਵੇਖਦੇ ਆ, ਕੱਦ ਕਾਠ ਵਾਲੀ।
ਹਾਂਜੀ, ਇਸ ਤੋਂ ਫਾਰਮ ਵਾਲੀ ਵੱਡੀ ਵੈੜ ਲੈਂਦੀ ਆ ਪਰ ਕੀ
ਠੀਕ ਹੈ ਭਰਾ। ਤੇ ਇੱਧਰ ਆ ਵੀ ਜਿਹੜੀ ਵੱਛੀ ਆ, ਇਹ ਵੀ ਮਤਲਬ ਕਿ ਗੱਭਣਾ ਦੋਨੋਂ ਨਗ ਹਨਾ।
ਦੋਨੋਂ ਸੰਧੂ ਸਾਹਿਬ ਗੱਭਣ ਆ।
ਹਾਂਜੀ,
ਆਪਾਂ ਪਰਸੋਂ ਵੀਡੀਓ ਪਾਈ ਸੀ ਬੁੱਧਵਾਰ, ਉਹ ਆਪਣਾ ਮਾਲ ਗੁਰੂ ਰਾਮਦਾਸ ਦੀ ਕਿਰਪਾ ਸ਼ਾਰਟ ਤੇ ਵੇਚ ਗਿਆ ਏ।
ਠੀਕ ਆ ਜੀ,
ਸੋ ਕਮੈਂਟਾਂ ਵਾਲੇ ਭੈਣ ਭਰਾ ਸੋ ਥੋੜਾ ਲੇਟ ਹੋ ਗਏ ਆ।
ਠੀਕ ਹੈ ਠੀਕ ਹੈ। ਅੱਛਾ, ਕਮੈਂਟ ਕਰਨ ਵਾਲੇ ਵੀਰ ਲੇਟ ਹੋ ਗਏ ਆ।
ਆ ਉਹ ਥੋੜੇ ਲੇਟ ਹੋਏ ਨੇ ਸੋ ਮਾਲ।
ਅੱਛਾ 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 ਅੱਛਾ, ਚਲ ਕੋਈ ਗੱਲ ਨਹੀਂ।
ਬਾਕੀ ਚਲੋ ਕੋਈ ਨਹੀਂ, ਆਪਣਾ ਜਿੰਨਾ ਸਾਫ ਸੁਥਰਾ ਹੁੰਦਾ ਭੈਣ ਭਰਾਵਾਂ ਨੇ, ਕੋਈ ਗੱਲ ਹੀ ਕੋਈ ਨਹੀਂ, ਜਿੰਨਾ ਵਾਦਾ ਕਮੈਂਟ ਕਰਨ ਵਾਲਾ ਵੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਤੇ ਬਾਕੀ ਮੇਰੇ ਭਰਾ ਹੌਸਲਾ ਅਫਜ਼ਾਈ ਕਰਿਆ ਕਰੋ, ਚਲੋ ਭਾਵੇਂ ਕੋਈ ਛੋਟੇ ਲੈਵਲ ਤੇ ਕੰਮ ਕਰਦਾ, ਭਾਵੇਂ ਕੋਈ ਵੱਡੇ ਲੈਵਲ ਤੇ ਕਰਦਾ, ਹੌਸਲਾ ਅਫਜ਼ਾਈ ਕਰਿਆ ਕਰੋ, ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਹੈ, ਰੋਟੀ ਕਮਾਉਣੀ ਬੜੀ ਔਖੀ ਆ।
ਹਾਂਜੀ ਹਾਂਜੀ, ਚਲੋ ਕੋਈ ਨਹੀਂ। ਹਾਂਜੀ ਹਾਂਜੀ, ਸੰਧੂ ਸਾਹਿਬ ਠੰਡ ਦੇ ਵਿੱਚ ਕੰਮ ਕਰਨਾ ਔਖਾ ਵਾ ਤੇ ਜਿਹੜਾ ਕਮੈਂਟ ਕਰਨਾ ਰਜਾਈ ਦੇ ਵਿੱਚ ਬਹੁਤ ਸੌਖਾ।
ਠੀਕ ਆ ਜੀ। ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਜਿਹਦੇ ਬਾਅਦ ਰਹਿਣ ਸੰਧੂ ਸਾਹਿਬ, ਕੋਈ ਗੱਲ ਨਹੀਂ।
ਤੇ ਚਲੋ ਕੋਈ ਨਹੀਂ ਭੈਣ ਭਰਾ, ਠੀਕ ਆ ਜੀ, ਉਹਨਾਂ ਨੂੰ ਜਿਉਂਦੇ ਵਸਦੇ ਰਹਿਣ, ਕਰਨ ਵੀਰ ਚੰਗਾ ਮਾੜਾ ਦੱਸਦੇ ਰਿਹਾ ਕਰੋ, ਠੀਕ ਆ।
ਹਾਂਜੀ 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 ਹਾਂਜੀ,
ਤੇ ਇਹ ਸਰਮੁੱਖ ਸ਼ੁਰੂਆਤ ਇੱਥੋਂ ਕਰਦੇ ਆ। ਵੱਡੀ ਵੈੜ ਆ ਭਰਾ, ਇਹਦਾ ਸੂਆ ਦੱਸ ਪਹਿਲਾਂ ਭਰਾਵਾਂ ਨੂੰ ਵੀ ਸੂਆ ਕਿੰਨਾ ਹੋਊ ਜੀ।
ਸੰਧੂ ਸਾਹਿਬ ਘਰਾਂ ਦਾ ਮਤਲਬ ਦੂਸਰਾ ਪਰ ਆਪਾਂ ਤੀਸਰਾ ਮੰਨ ਕੇ ਲਈ ਆ ਜੀ ਵੈੜ।
ਠੀਕ ਹੈ ਭਰਾ।
ਹਾਂਜੀ, ਤੀਸਰਾ ਸੂਆ। ਬਾਕੀ ਆਪਾਂ ਹਰੇਕ ਵੀਡੀਓ ਜਿਹਨਾਂ ਭੈਣ ਭਰਾ ਆਪਦੀ ਸਮਝ ਲਾਉਣ, ਭਾਵੇਂ ਕੋਈ ਪੰਦਰਾਂ ਮੰਨ ਲੇ, ਕੋਈ ਦਸ ਮੰਨ ਲੇ, ਉਹ ਸਮਝ ਲਿਆ ਕਰ, ਆਪਾਂ ਹਰੇਕ ਵੀਡੀਓ ਚਾਹੁੰਦੇ ਆ।
ਹਾਂ, ਠੀਕ ਆ ਜੀ, ਠੀਕ ਆ ਜੀ।
ਸੰਧੂ ਸਾਹਿਬ ਇੱਕ ਹਫ਼ਤੇ ਦੀ ਨਰਮ ਆ, ਬਾਕੀ ਥਾਣੇ ਦਾ ਦੋਹਰਾ ਥਾਣ ਲੱਗਾ ਕਰਮਾਂ ਨੂੰ।
ਹੂੰ, ਲਓ ਜੀ,
ਸੰਧੂ ਸਾਹਿਬ ਵੀਹ ਪਲੱਸ ਚੱਲਣ ਵਾਲੀ ਆ, ਨਾਰਮਲ ਵੀਹ ਲੀਟਰ ਦੁੱਧ ਦੇ ਨਾਰਮਲ ਦਊ ਨਾ ਖੁੱਲਾ ਡੁੱਲਾ ਹੀ
ਲਓ ਵੀ ਥਣ ਦਾ ਦੋਸਤੋ ਦੋਹਰਾ ਥਣ ਲੱਗਾ, ਚਾਰੇ ਥਣ ਸਪੇਸ ਵੰਡ ਤੁਹਾਡੇ ਸਾਹਮਣੇ, ਜਿਵੇਂ ਜਿਵੇਂ ਲੇਵਾ ਭਰਿਆ ਇਹਨੇ, ਵਿਰਲ ਵੁਰਲ ਹੋਰ ਵੀ ਸਾਹਮਣੇ ਨਿਕਲ ਕੇ ਆ ਜਾਊਗੀ। ਤੇ ਪੂਰੇ ਵੱਡੇ ਢਾਂਚੇ ਦੀ ਆ। ਥੋੜਾ ਜਿਹਾ ਜਸ਼ਨ ਦੂਰ, ਥੋੜਾ ਜਿਹਾ ਦੂਰੋਂ ਵਿਖਾ ਦੇ ਭਰਾਵਾਂ ਨੂੰ ਵੀ ਕਿਸੇ ਵੀਰ ਨੂੰ ਇਹ ਨਾ ਲੱਗੇ ਵੀ ਜ਼ਿਆਦਾ ਜ਼ੂਮ ਕਰਕੇ ਨਹੀਂ ਚੀਜ਼ ਵਿਖਾਉਣੀ ਗੀ, ਵੀ ਮਤਲਬ ਵੱਡੀ ਆ ਤੇ ਵੱਡੀ ਨਿਕਲੂਗੀ, ਮੀਡੀਅਮ ਕਹੀ ਤੇ ਮੀਡੀਅਮ ਨਿਕਲੂਗੀ।
ਪੂਰੇ। ਹਾਂਜੀ ਹਾਂਜੀ, ਵੀ ਛੋਟੀ ਆ।
ਬਾਕੀ ਸਰਮੁੱਖ ਦਿਨ ਕਿੰਨੇ ਕੁ ਲੈਂਦੀ ਹੈ ਜੇ?
ਸੰਧੂ ਸਾਹਿਬ ਇੱਕ ਹਫ਼ਤਾ ਪੂਰਾ ਲੈਂਦੀ ਆ ਜੀ, ਇੱਕ ਹਫ਼ਤੇ ਨੂੰ ਬਹਿ ਬਹਿ ਕਰਾ ਦੂਗੀ ਜੀ।
ਇੱਕ ਹਫਤਾ। ਠੀਕ ਹੈ ਭਰਾ। ਲਓ ਵੀ ਇੱਕ ਹਫਤਾ ਦੋਸਤੋ ਸਮਾਂ ਲੈਂਦੀ ਆ। ਤੀਜਾ ਸੂਆ ਬੇਸ਼ੱਕ ਮੰਨ ਕੇ ਕੋਈ ਆਪਣਾ ਸੌਦਾ ਕਰ ਲਿਓ। ਵੱਡੇ ਢਾਂਚੇ ਦੀ ਆ, ਰੰਗ ਬਾਜ ਆ, ਬਾਕੀ ਪ੍ਰਿੰਟ ਪ੍ਰਿੰਟ ਤੁਹਾਡੇ ਸਾਹਮਣੇ ਆ।
ਬਾਕੀ ਪ੍ਰਿੰਟ ਵਾਲੀ, ਬਾਕੀ ਐ ਚਾਲ ਚੂਲ ਵੇਖੋ ਐ ਕਰਮ ਵਾਲੀ ਦੀ।
ਲੈ ਵੀ ਕਰੋ ਚੈੱਕ ਮੇਰੇ ਭਰਾ, ਠੀਕ ਹੈ ਜੀ।
ਪਹਿਲਾਂ ਦੂਜਾ ਵਹਿੜਾਂ ਆਉਂਦੀ ਕਿ ਨਹੀਂ ਜੀ?
ਹਾਂ,
ਬਾਕੀ ਇਹ ਨਹੀਂ ਕੋਈ ਭੈਣ ਭਰਾ ਛੋਟੀ ਨਾ ਸਮਝੇ, ਪੂਰੀ ਵੱਡੀ ਆ,
ਆ ਹਾਂ, ਲੈ ਵੀ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਬਾਕੀ ਥਣ ਬਹੁਤ ਵਧੀਆ, ਚੰਗਾ ਸ਼ੇਪ ਸਾਈਜ਼ ਆ, ਜਿੱਦਾਂ ਮੱਝਾਂ ਨਾਲ ਦਾ ਥਣ ਆਪਾਂ ਕਹਿੰਦੇ ਆ, ਮੱਝਾਂ ਨਾਲ ਦਾ ਥਣ ਲੱਗਾ, ਠੀਕ ਆ। ਉਹ ਭਰ ਜੂਗੀ ਲੇਵਲ ਲੂਵਾ ਥੱਲਿਓਂ, ਹਜੇ ਸੱਤ ਅੱਠ ਦਿਨ ਇਹਦੇ ਬਾਕੀ ਆ ਸੂਣ ਦੇ। ਇਧਰੋਂ ਆਹ ਫੇਸ ਕੁਆਲਿਟੀ ਵਿਖਾ ਦਿਓ ਇੱਕ ਵਾਰੀ ਲਾ ਕੇ, ਠੀਕ ਆ। ਸੋ ਲੰਬਾ ਫੇਸ, ਬਿਲਕੁਲ ਸਟੇਟ ਪਟਾ ਹੁੰਦਾ ਤੇ ਚੰਗੀ ਆ।
ਐ ਸਟੇਟ ਪੜੇ।
ਬਾਕੀ ਸਰਮੁੱਖ ਤਿੱਪਣ ਤੁੱਪਣ ਐਨ ਪੂਰੀ ਵਧੀਆ।
ਸੰਧੂ ਸਾਹਿਬ ਤਿੱਪਣਾ ਆਪਾਂ ਤਿੱਪ ਕੇ ਲਿਆਂਦੀ ਆ, ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਆ।
ਹਾਂ ਹਾਂ ਹਾਂ
ਜਿਹੜੇ ਭੈਣ ਭਰਾ ਨਾਲ ਆਪਦੀ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਹਾਂ
ਉਹ ਆਪਾਂ ਹਰੇਕ ਵੀਡੀਓ ਕਹਿੰਦੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ ਮਾਲ ਆਪਣਾ, ਆਪਾਂ ਵੀ ਤਿੱਪ ਕੇ ਲਿਆਂਦਾ ਹੁੰਦਾ।
ਹਾਂ ਲੈ ਵੀ
ਪਹਿਲਾਂ ਆਪਾਂ ਸਭ ਤੋਂ ਪਹਿਲਾਂ ਸੰਧੂ ਸਾਹਿਬ ਆਪਾਂ ਆਪਣੇ ਘਰ ਲਿਆਂਦਾ ਹੁੰਦਾ।
ਆ ਲਓ ਵੀ, ਠੀਕ ਆ ਜੀ।
ਹਾਂਜੀ
ਸੋ ਗੱਬਣ ਪਸ਼ੂ ਤਿੱਪ ਕੇ ਸੂਏ ਸਵਾਏ ਪਸ਼ੂ, ਆਪਾਂ ਹਮੇਸ਼ਾ ਬੇਨਤੀ ਕਰਦੇ ਆ ਵੀ ਇੱਕ ਟਾਈਮ ਚਲੋ, ਦੋ ਟਾਈਮ ਚਲੋ, ਚਲੋ ਤਸੱਲੀ ਹੋ ਜਾਂਦੀ ਆ।
ਹਾਂਜੀ ਹਾਂਜੀ।
ਸੂਏ ਸਵਾਏ ਪਸ਼ੂ ਦੀ ਭਾਵੇਂ ਇੱਕ ਟਾਈਮ ਚੋਕੇ ਪਤਾ ਲੱਗ ਜਾਂਦਾ। ਇਹਨੂੰ ਮੇਰਾ ਭਰਾ ਜਿੱਦਾਂ ਮਰਜ਼ੀ ਤਿੱਪ ਕੇ ਆਪਦੀ ਤਸੱਲੀ ਕਰੋ। ਵੱਡੀ ਇਹ ਵੈੜ ਤੁਹਾਨੂੰ ਆਪਾਂ ਦਿਖਾਤੀ ਆ ਤੇ ਇਹਦਾ ਸਰਮੁੱਖ ਮੁੱਲ ਕੀ ਰੱਖਿਆ ਭਰਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਦੇ ਦਈਏ ਵੈੜ ਅੱਜ।
ਹਾਂ, ਬਾਹਠ ਹਜ਼ਾਰ ਦੀ।
ਹਾਂਜੀ,
ਚਲੋ ਹੱਕ ਰੱਖਦੀ ਹੈ, ਬਾਹਠ ਦੀ ਦੇ ਦੇ ਭਾਵੇਂ ਪੈਂਹਠ ਦੀ ਦੇ ਦੇ, ਪਰ ਆਪਾਂ ਮਤਲਬ ਲੋਹੜੀ ਦਾ ਤਿਉਹਾਰ ਆ, ਲੋਹੜੀ ਦੇ ਤਿਉਹਾਰ ਤੇ ਤੋਹਫਾ ਦੇਣਾ ਜਾਇਜ਼ ਰੇਟ ਕਰਕੇ ਬਿਲਕੁਲ।
ਤੋਹਫਾ ਦੇਣਾ ਜੀ ਸੱਤ ਹਜ਼ਾਰ ਛੋੜ, ਪੂਰੇ ਪਚਵੰਜਾ ਹਜ਼ਾਰ ਦੀ ਦੇ ਦਈਏ ਜੀ।
ਪਚਵੰਜਾ ਕੱਢ ਹੀ ਕਸਰਾਂ ਦਿੱਤੀਆਂ।
ਹਾਂਜੀ,
ਉਹ ਮਤਲਬ ਗੁਰਭੇਜ ਵੀ ਲਾਗੇ ਲਾਗੇ ਲੱਗਣੇ, ਗੁਰਭੇਜ ਪਚਵੰਜਾ ਹਜ਼ਾਰ ਦੀ ਕਹਿਤੀ ਹੁਣ।
ਠੀਕ ਨਹੀਂ ਆ?
ਮੈਂ ਨਾ ਠੀਕ ਹੈ ਯਾਰ,
ਬਾਕੀ ਤੁਸੀਂ ਦੱਸ ਦਿਓ, ਗੱਲ ਹੀ ਕੋਈ ਨਹੀਂ ਆ।
ਤੇ ਫਿਰ ਲੋਹੜੀ ਦਾ ਫਿਰ ਦੋ ਹੋਰ ਛੱਡ ਦਈਏ
ਨਹੀਂ ਹੁਣ ਗੁਰਭੇਜ ਆ ਗਿਆ ਲਾਗੇ, ਮੈਂ ਕਿਹਾ ਵੀ ਹੁਣ ਪੁੱਛ ਲਈਏ।
ਹਾਂ
ਹੈ, ਲੋਹੜੀ ਦਾ ਫਿਰ ਦੋ ਹੋਰ ਛੱਡ ਦਈਏ, ਤਰਵੰਜਾ ਪੂਰੇ ਕਰ ਦੇਣੇ ਆ।
ਓਏ ਦੋ ਦੋ ਛੱਡ ਦੇ ਵੀਰੇ।
ਹਾਂ
ਬਾਕੀ ਆਏ ਕਰ ਫੇਰ ਮਾਨਤਨ ਗੁੱਡੀਆਂ ਗੁੱਡੀਆਂ ਕਰਕੇ
ਲੈ ਹੋਰ ਕੀ ਚਾਹੀਦਾ,
ਹਾਂ,
ਛੱਡ ਦਾਂਗੇ।
ਹੋਰ ਕੀ ਚਾਹੀਦਾ?
ਇੱਕ ਹਜ਼ਾਰ ਤੁਹਾਡੇ ਵੱਲੋਂ ਮਾਨਤਾਨ ਪੂਰੇ ਬਵੰਜਾ ਦੇ ਦਿਆਂਗੇ ਜੀ।
ਪੂਰੇ ਬਵੰਜਾ ਦੀ।
ਹਾਂ,
ਬਾਕੀ ਮੇਰੇ ਭਰਾ
ਕੋਈ ਗੱਲ ਨੀ, ਬਾਕੀ ਫਿਰ ਵੀ ਮਾਨਤਾਨ ਥੋੜਾ ਵਾਲਾ।
ਬਾਕੀ ਭੈਣ ਭਰਾ ਕੋਈ ਗੱਲ ਨਹੀਂ, ਫੋਨ ਲਾਉਣ, ਜਿੱਥੇ ਤੈ ਬਹੁ ਪਾਵਾਂਗੇ ਜੀ।
ਆ ਸੋ ਪੂਰੇ ਬਵੰਜਾ ਹਜ਼ਾਰ ਦੀ ਵੈੜ ਆ, ਪੈਂਹਠ ਵੀਰ ਨੇ ਡਿਮਾਂਡ ਕੀਤੀ ਤੇ ਖਿੱਚ ਖੁੱਚ ਕੇ ਆਂਦਾ ਵੀ ਲੋਹੜੀ ਹੈ ਤੇ ਲੋਹੜੀ ਦੇ ਫਿਰ ਚਾਰੋ
ਜਿੱਥੇ
ਬਾਕੀ ਭਾਜੀ ਇਹਨਾਂ ਵੈੜ ਵੱਡੀ ਆ,
ਆਫਰ ਦੇ ਦਿੰਦੇ ਆ।
ਚਾਰੂ ਆ ਪੂਰੀ ਵੈੜ, ਇਹ ਨਹੀਂ ਪਿਆ
ਹਾਂ ਠੀਕ ਆ,
ਦੁੱਧ ਗਿਆਰਾਂ ਨਹੀਂ ਇਹਨੇ ਵੀਹ ਤੋਂ ਪਲੱਸ ਦਊਗੀ ਜਿੰਨਾ ਵੀ ਦੇਵੇ, ਬਾਕੀ ਆਪਣੀ ਸਾਂਭ ਤੇ ਆ ਬਿਲਕੁਲ।
ਚਲੋ ਬਾਕੀ ਸਾਂਭ ਤੇ ਆ ਹਨਾ।
ਬਾਕੀ ਥਣ ਤੋਂ ਵੇਖੋ ਦੋਹਰਾ ਹੀ ਲੱਗਾ ਵੈੜ ਨੂੰ।
ਚਲੋ ਜਿੱਡੀ ਵੈੜ ਆ, ਉਮੀਦ ਤਾਂ ਹੋਰ ਵੀ ਚੰਗੀ ਕਰਦੇ ਆ, ਪਰ ਜਿਵੇਂ ਜਿਹੋ ਜਿਹੀ ਸੇਵਾ ਕਰ ਲੂ ਕੋਈ ਭਰਾ ਹਨਾ।
ਕਰਮਾਂ ਨੂੰ। ਬਾਕੀ ਸੇਵਾ ਸੰਧੂ ਸਾਹਿਬ ਸੇਵਾ ਦੇ ਆ।
ਚਲੋ ਚੰਗੀ ਆ ਬੱਚੀ ਵੈੜ।
ਹਾਂਜੀ ਹਾਂਜੀ
ਇੱਧਰ ਇੱਕ ਆਪਣੇ ਕੋਲ ਸਰਮੁੱਖ ਸੈਕਿੰਡ ਨੰਬਰ ਤੇ ਆਹ ਵੈੜ ਦਾ ਸੂਆ ਤੁਸੀਂ ਦੱਸਿਆ ਵੀ ਦੂਜਾ ਕਹੂਗੀ, ਦੂਜਾ ਸੂਆ, ਠੀਕ ਹੈ ਭਰਾ।
ਸੰਧੂ ਸਾਹਿਬ ਦੂਸਰਾ ਸੂਆ ਹੀ ਇਹ ਵੀ, ਦੂਜਾ ਸੂਆ ਜੀ।
ਸੋ ਦੂਜਾ ਸੂਆ ਇੱਕ ਵਾਰੀ ਪੂਰਾ ਜਸ਼ਨ ਮਾਰ ਕੈਮਰਾ ਚੰਗੀ ਤਰ੍ਹਾਂ ਦਿਖਾਤੇ, ਲੰਬਾਈ ਲੰਬੂਈ ਵੈੜ ਦੀ ਚੈੱਕ ਕਰਾ ਦੇ। ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਬਲੈਕ, ਥੱਲਿਓਂ ਹਵਾਨੇ ਲੇਵੇ ਦੇ ਉੱਪਰ, ਬਾਕੀ ਬਾਹੂ ਤੇ ਉਧਰ ਝਾਲਰ ਤੇ ਥੋੜਾ ਜਿਹਾ ਵਾਈਟ ਵੁੱਡ ਡਾਟ ਸਪੋਟ ਹੈਗੇ ਆ।
ਹਾਂਜੀ ਹਾਂਜੀ।
ਬਾਕੀ ਓਵਰਆਲ ਬਲੈਕ ਵੈੜ, ਭੋਡੀ ਆ ਸਿਰੋਂ, ਕ੍ਰਾਸ ਬਰੀਡ ਆ।
ਬਾਕੀ ਇਹ ਵੀ ਲੰਮੇ ਥਣ ਦੀ ਪੂਰੀ ਹੈ ਵੀ, ਜਿੱਦਾਂ ਮਰਜੀ ਕੋਈ ਭੈਣ ਚੋਲੇ ਕੋਈ ਵੀਰ ਚੋਲੇ, ਕੋਈ ਗੱਲ ਨਹੀਂ, ਜਿੱਦਾਂ ਮਰਜੀ।
ਆ ਬਾਕੀ ਥਾਣ ਵਾਲੇ ਪਾਸੋਂ ਇਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਨਹੀਂ ਗੀ, ਥਣ ਵੀ ਨੋਕ ਵਾਲਾ, ਚਾਰੇ ਥਾਣ ਆ, ਕੋਈ ਫੋੜ ਜਾਂਗ ਨਹੀਂ ਹੈਗੀ ਨਾ।
ਕੋਈ ਨਹੀਂ ਹੈਗੀ ਜੀ, ਦੋਵਾਂ ਵੈੜਾਂ ਦੇ ਕੋਈ ਫੋਟ ਸੰਗ ਨਹੀਂ ਹੈਗੀ ਜੀ, ਚਾਰੇ ਥਾਣੇ ਜੀ ਬਸ।
ਠੀਕ ਹੈ ਭਰਾ। ਆ ਕੋਈ ਬੱਚੀ ਹਾਂ ਕੋਈ ਐਕਸਟਰਾ ਵਾਧੂ ਘਾਟੂ ਥਣ ਨਹੀਂ ਲੱਗਾ
ਬਾਕੀ ਭਾਰ ਪਿੱਛੇ ਦੀ ਆਪਣੀ ਦੋਵਾਂ ਵੈੜਾਂ ਦੀ ਗਰੰਟੀ ਆ, ਥਾਂ ਦੀ ਭੈਣ ਭਰਾ ਦੀ ਟਿੱਪ ਕੇ ਤਸੱਲੀ ਕਰ ਲੈਣਾ।
ਹਾਂ। ਠੀਕ ਹੈ ਜੀ, ਲੈ ਵੀ
ਹਾਂਜੀ
ਦੋ ਦਿਨ ਦੀ ਆਪਣੀ ਗਰੰਟੀ ਹੋਊ, ਜਿਹੜਾ ਭੈਣ ਭਰਾ ਵੀਡੀਓ ਬਣਾ ਕੇ ਸੈਂਡ ਕਰ ਦੇ, ਕੋਈ ਗੱਲ ਹੋਵੇ ਭਰ ਪਿੱਛੇ ਦੀ।
ਠੀਕ ਆ, ਠੀਕ ਆ ਜੀ, ਲੈ ਵੀ ਕਰਾ ਦੇ ਚੈੱਕ, ਠੀਕ ਆ। ਸੋ ਇਹ ਵੀ ਗੱਬਣ ਵੈੜ ਭਰਾਵਾਂ ਨੂੰ ਦਿਖਾ ਰਹੇ ਆ, ਡਿਟੇਲ ਜਿਹੜੀ ਆ ਤੁਹਾਨੂੰ ਮਿਲ ਗਈ ਆ, ਠੀਕ ਆ ਜੀ। ਦੂਜਾ ਸੂਆ, ਸੋ ਦਿਨ ਤਕਰੀਬਨ ਲੱਥੀ ਲੁੱਥੀ ਥੱਲਿਓਂ ਕਾਫੀ ਆ, ਦਿਨ ਪੰਜ ਲੈ ਜੇ ਹਫਤੇ ਦੇ ਵਿੱਚ ਵਿੱਚ ਸੂਪੇ, ਠੀਕ ਆ ਜੀ। ਚਲੋ ਜਿੰਨੇ ਕੁ ਦਿਨ ਲੈ ਜਾਊਗੀ ਉਹਨੇ ਥੱਲਿਓਂ ਹੋਰ ਬਣ ਕੇ ਤਿਆਰ ਹੋ ਜੂ।
ਹਾਂਜੀ ਹਾਂਜੀ।
ਸੋ ਹਾਂ ਸਰਮੁੱਖ ਐ ਨੂੰ ਮਾੜਾ ਘੁਮਾਇਓ ਵੀਰੇ, ਆ ਇੱਥੇ ਆ ਲੈ।
ਵਿਖਾ ਦੇ ਜਿਸ ਪੂਰਾ ਬੈਕ ਸਾਈਡ ਤੋਂ ਲੇਵਾ ਲੂਆ ਭਰਾਵਾਂ ਨੂੰ ਚੈੱਕ ਕਰਾ ਦੇ ਵੀ ਲਾਗਿਓਂ ਪਾਸਿਓਂ ਕਿਸੇ ਨੇ ਆਉਣਾ, ਠੀਕ ਆ ਜੀ। ਮੇਰਾ ਭਰਾ ਕੋਈ ਇਹ ਨਾ ਆਖੇ ਵੀ ਇੱਧਰਲਾ ਸਾਈਡ ਪਾਸਾ ਰਹੇਗਾ ਵੇਖਣ ਵਾਲਾ। ਤੇ ਨੋਕ ਵਾਲਾ ਥਣ ਆ, ਬਾਕੀ ਪੂਰਾ ਮੁੱਠੀ ਮੁੱਠੀ ਸੇ ਕਿਸੇ ਭੈਣ ਨੇ ਚਵਾਈ ਕਰਨੀ ਆ, ਆਪਣੇ ਬਜ਼ੁਰਗ ਬੱਚਾ ਕੋਈ ਬੈਠ ਕੇ ਚਵਾਈ ਕਰ ਸਕਦਾ। ਕ੍ਰਾਸ ਬਰੀਡ, ਅੱਗੇ ਗਰਮੀ ਦੀ ਵੀ ਪੂਰੀ ਜਿੰਦ ਜਾਨ।
ਹਾਂਜੀ ਹਾਂਜੀ
ਲੈ ਵੀ ਹਾਂ ਸਰ, ਮੈਂ ਮੋੜ ਲਾ ਭਰਾ ਇਹਨੂੰ। ਸੋ ਹਾਈਟ ਮੀਡੀਅਮ ਦੇ ਵਿੱਚ ਆ, ਚਲੋ ਜਿਹੜੀ ਵੱਡੀ ਇਹਨੂੰ ਵੱਡੀ ਕਵਾਂਗੇ, ਇਹ ਮੀਡੀਅਮ ਆ।
ਹਾਂਜੀ ਹਾਂਜੀ ਹਾਂਜੀ।
ਆ
ਅੱਤ ਲੈ ਤੂੰ ਅੱਜ ਨੂੰ ਬਾਹਰ ਬਾਹਰ ਚੱਲ।
ਹਾਂ ਹਾਂ
ਬਾਕੀ ਕੋਈ ਕਾਹਲ ਪੈਣਾ ਨਹੀਂ, ਵਹਿੜਾ ਐਂ ਠੰਡੀ ਤੇ ਮਜ਼ੇ ਮਜ਼ੇ ਆਉਂਦੀ ਆ।
ਲੈ ਵੀ ਸੋ ਆਈ ਖਲੋਤੀ ਆ ਕਰਮਾਂ ਲਈ, ਠੀਕ ਆ ਜੀ। ਪੰਜ ਲੈ ਜੇ, ਛੇ ਲੈ ਜੇ, ਤਾਂ ਕਰਕੇ ਆਪਾਂ ਹਫਤੇ ਕੁ ਦਾ ਆਈਡੀਆ ਦਿੱਤਾ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ ਹਾਂਜੀ।
ਹਫਤੇ ਕੁ ਦਾ ਦਿੱਤਾ ਵੀ ਹਫਤੇ ਦੇ ਅੰਦਰ ਅੰਦਰ ਸੂ ਪੈਣਾ ਇਹਨੇ।
ਸੂ ਪੈਣਾ, ਸੂ ਪੈਣਾ, ਦੋ ਚਾਰ ਇੱਕ ਦੋ ਦਿਨ ਵੱਧ ਦੱਸਣ ਦਾ ਆਪਾਂ ਨੂੰ ਫਾਇਦਾ ਜੀ।
ਤੇ ਅੱਛਾ ਸਰਮੁੱਖ, ਮੁੱਲ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ ਅੱਜ?
ਮੁੱਲ ਸਾਹਿਬ ਜਿੱਦਾਂ ਵਹਿੜਿਆ ਮੁੱਲ ਕਰ ਲਈਏ ਭਾਵੇਂ ਤਰਵੰਜਾ ਹਜ਼ਾਰ ਚੱਲਦਾ ਜੀ, ਮੁੱਲ ਦੀ ਕਿਹੜੀ ਗੱਲ ਆ, ਮੁੱਲ ਵੀ ਆਪਾਂ ਹੀ ਕਰਨੇ ਆ।
ਹਾਂ ਹਾਂ ਆ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੇ ਦਈਏ। ਹਾਂਜੀ,
ਉਹ ਆਂਦੇ ਨੇ ਦਿੱਲੀ ਦੂਰ ਹੈ ਜਾਂ ਦਿੱਲੀ ਦੂਰ ਹੀ ਨੇੜੇ ਲਿਆਈਏ ਆਏ ਪੂਰਾ
ਦੂਰ ਹੈ ਅਜੇ ਵੀ ਲਾਗੇ ਲੈ ਗਏ ਜੀ, ਪੂਰਾ ਪੰਜ ਛੱਡ ਦਈਏ ਫਿਰ ਪੰਤਾਲੀ ਦੇ ਦਈਏ।
ਪੰਤਾਲੀ ਹਜ਼ਾਰ ਦੀ।
ਹਾਂਜੀ
ਅਜੇ ਘਾਉ ਮਾਊ ਵੀਰਾਂ ਦੇ ਵੀ ਦਿਲ ਕਰਦੇ ਪਏ ਵੀ ਕਸਰ ਹੈਗੀ ਆ, ਕੱਢ ਦਈਏ।
ਹੈਗੀ ਹੈ ਜੀ, ਕਰ ਦਈਏ ਫਿਰ ਦੋ ਹੀ ਹੋਰ ਛੱਡ ਦਈਏ ਤਰਤਾਲੀ ਦੀ।
ਆਹੋ ਤਰਤਾਲੀ ਹਜ਼ਾਰ ਦੀ।
ਹਾਂਜੀ, ਬਾਕੀ ਦੱਸ ਦੋ ਕੋਈ ਨਹੀਂ।
ਬਾਕੀ ਆਪਣੇ ਭਰਾ ਰਾਜੀ ਹੋ ਕੇ ਹੋਰ ਕਰਾ ਦਈਏ, ਗੁਰਭੇਜ ਆ ਜਾ ਲਾਗੇ, ਮੈਂ ਨਾ ਮਾਰ ਦਈਏ ਛਾਲ ਸਾਰਿਆਂ ਨੂੰ।
ਨਹੀਂ ਕਰ ਦੋ ਭਾਜੀ, ਕੋਈ ਗੱਲ ਨਹੀਂ ਯਾਰ। ਫਿਰ ਦੋ ਹੀ ਕਰ ਦਈਏ, ਇਕਤਾਲੀ ਦੇ ਦਈਏ ਪੂਰੇ ਦੀ, ਪੰਜ ਸੌ ਹੋਰ ਛੋਟ ਕਰ ਸਾਢੇ ਚਾਲੀ ਦੀ ਪੂਰੇ ਦੀ।
ਵੇਖ ਲਾ ਇਕਤਾਲੀ ਹਜ਼ਾਰ ਦੀ ਦੇ ਦੇ, ਸਾਢੇ ਚਾਲੀ ਦੀ ਜਾਣ ਦਿਓ,
ਹਾਂ
ਫਿਰ ਆ ਬਾਕੀ ਆਏ ਗਏ ਦਾ ਵੀ,
ਵੈਰੀ ਗੁੱਡ ਹੋ ਗਈ। ਲਓ ਜੀ, ਸਾਢੇ ਚਾਲੀ ਦੇ ਸਾਢੇ
ਹਾਂ,
ਆਏ ਗਏ ਦਾ ਵੀ ਥੋੜਾ
ਦੁੱਧ
ਚਾਲੀ ਦੇ ਵਿੱਚੋਂ
ਬਹੁਤ।
ਸੰਧੂ ਸਾਹਿਬ ਆਪਾਂ ਜ਼ਿਆਦਾ ਨਹੀਂ ਆਂਦੇ, ਚਲੋ ਚੌਦਾਂ ਤੋਂ ਤੇਰਾਂ ਚੌਦਾਂ ਲੀਟਰ ਖੁੱਲਾ ਦੁੱਧ ਦਊ ਜੀ, ਚਵਾਊ ਜੀ, ਖੁੱਲਾ ਦੁੱਧ ਚਵਾਊਗਾ ਜੀ।
ਹਾਂ ਚਵਾ ਜੂਗੀ ਦੁੱਧ, ਬਿਲਕੁਲ।
ਹਾਂਜੀ
ਬਾਕੀ ਭਾਜੀ ਇਹਨਾਂ ਵਾ ਥਣ ਥੱਪਾ ਚੰਗਾ ਵਾ, ਵੈੜ ਜਿਹੜੀ ਥਣ ਥੱਪੇ ਦੀ ਦੁੱਧ ਉਹਨੇ ਦੇਣਾ।
ਸੋ ਦੁੱਧ ਚਵਾ ਜੂ, ਹਾਂ ਦੇ ਦੂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਚਲੋ ਹਾਂ ਬਿਲਕੁਲ ਬਿਲਕੁਲ।
ਬਾਕੀ ਚਾਰੂ ਡੰਗਾ ਦੁੱਧ ਦਿੰਦਾ ਜੀ, ਚਾਰੂ ਕਰਮ ਵਾਲੀ ਪੂਰੀ ਆ।
ਲਓ ਵੀ ਅੱਜ ਸਾਢੇ ਚਾਲੀ ਦੀ ਆ, ਹੋਰ ਵੀ ਮਾਨਤਾਨ ਹੋ ਜਾਊਗਾ, ਕੰਟੈਕਟ ਕਰ ਲਿਓ। ਬਾਕੀ ਥਣ ਥੁਣ ਤੁਹਾਨੂੰ ਪ੍ਰੋਪਰ ਦਿਖਾਤੇ ਆ। ਦੂਜਾ ਸੂਆ ਵੈੜ ਅੱਜ ਇਹ ਦੋ ਹੀ ਨਾਗ ਸੀ, ਠੀਕ ਆ ਜੀ, ਦੋਨੋਂ ਗੱਭਣ ਨਾਗ ਸੀਗੇ।
ਹਾਂਜੀ ਹਾਂਜੀ।
ਤੇ ਸਰਮੁੱਖ ਸਿੰਘ ਨੇ ਆਖਿਆ ਵੀ ਨਾਲ ਦੀ ਨਾਲ ਲੋਹੜੀ ਦਾ ਤਿਉਹਾਰ ਆ ਤੇ ਭੈਣ ਭਰਾਵਾਂ ਦੇ ਸਾਹਮਣੇ ਇੱਕ ਤੋਹਫੇ ਪੇਸ਼ ਕਰ ਦਈਏ ਜਾਇਜ਼ ਰੇਟਾਂ ਦੇ ਉੱਤੇ। ਸੋ ਮਾਲ ਤਕਰੀਬਨ ਪਰਸੋਂ ਚੌਥ ਵੀ ਵੀਰ ਨੇ ਵੇਚਿਆ ਕੋਈ ਤਿੰਨ ਚਾਰ ਵੈੜਾਂ, ਠੀਕ ਆ ਜੀ। ਅੱਜ ਫਿਰ ਹਾਂ
ਉਹ ਸੰਧੂ ਸਾਹਿਬ ਆਪਾਂ ਤਿੰਨ ਵਹਿੜਾਂ ਉਧਰ ਪਾਈਆਂ ਵੀਡੀਓ ਦੇ, ਉਹਦੇ ਨਾਲ ਆਪਣੇ ਤਿੰਨ ਨਾਗ ਹੋਰ ਵੇਚ ਗਏ। ਚਲੋ ਹਾਂਜੀ, ਬੁੱਧਵਾਰ ਆਪਾਂ ਵੀਡੀਓ ਪਾਈ ਸੀ, ਮਾਲ ਆਪਣਾ ਬੁੱਧਵਾਰ ਸਾਰਾ ਵੇਚ ਗਿਆ ਸੀ, ਤਿੰਨ ਨਾਗ ਹੋਰ ਲਿਆਂਦੇ ਉਹਨਾਂ ਦੇ ਨਾਲ, ਤਿੰਨ ਨਾਗ ਆਪਣੇ ਨਾਲ ਹੋਰ ਵੇਚ ਗਏ ਜੀ।
ਚਲੋ ਵਧੀਆ ਹੋ ਗਿਆ। ਆਹ ਹਾਂ ਠੀਕ ਆ।
ਇਹ ਤਾਂ ਸਾਨੂੰ ਸਾਹਿਬ ਬਾਹਰ ਵੈੜ ਦੀ ਡੱਬੀ ਅੱਜ ਹੀ ਆਈ ਆ, ਇਹ ਵੈੜ ਆਪਣੇ ਕੱਲ ਦੀ ਆਈ ਆ।
ਆਹ ਅੱਜ ਭਲਕ ਦੇ ਵਿੱਚ ਹੀ ਮਾਲ ਆਇਆ,
ਹਾਂਜੀ, ਅੱਜ ਪਾ ਕੇ ਆਇਆ ਜੀ।
ਅੱਜ ਭਾਜੀ ਆਈਆਂ ਨੇ।
ਕੋਈ ਗੱਲ ਨਹੀਂ।
ਹਾਂਜੀ,
ਇੱਕ ਸਰਮੁੱਖ ਨੰਬਰ ਆਪਣੇ ਕਰਦੇ ਸਾਂਝੇ ਭਰਾ।
ਨੰਬਰ ਆਪਣੇ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਆਪਾਂ ਤਰਨਤਾਰਨ ਪਿੰਡ ਆ ਜੀ।
ਹਾਂ ਹਾਂ
ਤਰਨਤਾਰਨ ਨੂੰ ਆਪਾਂ ਨੂੰ ਪੰਦਰਾਂ ਕਿਲੋਮੀਟਰ ਹੈ ਜੀ, ਹਰੀਕੇ ਪੱਤਨ ਨੂੰ ਪੰਦਰਾਂ ਕਿਲੋਮੀਟਰ। ਨੇੜੇ ਪਿੰਡ ਆਪਣੇ ਰਹਿੰਦੇ ਜੱਲੇ ਵਾਲਾ, ਦਰਗਾਹਪੁਰ, ਸਰਹਾਲੀ ਮੰਡ, ਇਹ ਬਿਲਕੁਲ ਆਪਣੇ ਨੇੜੇ ਨੇੜੇ ਪਿੰਡ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਾਲ ਸਸਤਾ ਖਰੀਦਣਾ ਕਿਸੇ ਭਰਾਵਾਂ ਨੇ ਤੇ ਨੰਬਰ ਵੀਰ ਦੇ ਐਡ ਕਰ ਲਿਓ ਕੰਟੈਕਟ ਲਿਸਟ ਦੇ ਵਿੱਚ, ਫੋਨ ਲਾ ਕੇ ਪੁੱਛਗਿੱਛ ਕਰਦੇ ਜਾ ਕਰੋ। ਕੋਈ ਪੱਚੀ ਤੀਹ ਹਜ਼ਾਰ ਤੋਂ ਕੰਮ ਸਟਾਰਟ ਹੋ ਕੇ ਚਾਲੀ ਪੰਤਾਲੀ ਹਜ਼ਾਰ, ਗਰਮੀ ਹੋਵੇ ਸਰਦੀ ਹੋਵੇ, ਮਾਲ ਤੁਹਾਨੂੰ ਮਿਲ ਜੂਗਾ। ਧੰਨਵਾਦ।
ਬਿਲਕੁਲ ਭਾਜੀ, ਕਿਸੇ ਵੇਲੇ ਕੋਈ ਘੱਟ ਰੇਟ ਆ ਲਾਉਣ ਵਾਲਾ ਵੀ ਹੁੰਦਾ।
ਆ ਬਿਲਕੁਲ ਓਕੇ ਗੁਰਪੇਜ, ਠੀਕ ਆ ਜੀ, ਚੰਗਾ ਸਰਮੁੱਖ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਠੀਕ ਹੈ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।